ਅੰਕਿਤ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਤੁਸੀਂ ਅੱਜ ਰੈਸਟੋਰੈਂਟ ਖੋਲ੍ਹਿਆ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਨਾਭਾ ਨਿਵਾਸੀਆਂ ਨੂੰ ਮੇਰਾ ਸਭ ਸਾਦਰ ਪ੍ਰਣਾਮ, ਰਾਮ ਰਾਮ, ਸਤਿ ਸ੍ਰੀ ਅਕਾਲ। ਤੇ ਅੱਜ ਆਪਣੇ ਸ਼ਹਿਰ ਨਾਭਾ ਵਿੱਚ ਸ਼ਾਹੀ ਸਮਾਧਾਂ ਦੇ ਸਾਹਮਣੇ ਸਪਿਲ ਦ ਬੀਨਜ਼ ਦੇ ਨਾਮ ਤੋਂ ਰੈਸਟੋਰੈਂਟ ਤੇ ਕੈਫੇ ਓਪਨ ਕੀਤਾ ਜੀ। ਨਾਭਾ ਨਿਵਾਸੀਆਂ ਲਈ pure veg 100%, all food cooked in mustard oil and desi ghee, no refined oil used rather than frying only. ਉਸ ਤੋਂ ਬਾਅਦ ਸਰ, ਨਾਭਾ ਨਿਵਾਸੀਆਂ ਲਈ ਇੱਕ ਸਪੈਸ਼ਲ ਤੋਹਫਾ ਕਪੂਰ ਫੈਮਿਲੀ ਤੇ ਢੀਂਗਰਾ ਫੈਮਿਲੀ ਵੱਲੋਂ ਸਪੈਸ਼ਲ ਜਿਹੜਾ ਹੈਗਾ ਕਿ ਗੇਮਿੰਗ ਜ਼ੋਨ ਇੰਟਰੋਡਿਊਸ ਕੀਤਾ ਗਿਆ ਫੈਮਿਲੀਜ਼ ਲਈ, ਬੱਚਿਆਂ ਦੇ ਐਂਟਰਟੇਨਮੈਂਟ ਵਾਸਤੇ। ਹਾਈ ਕਲਾਸ ਗੇਮਸ ਨੇ ਜੀ, PS5, PS6, VR, Xbox, all facilities available under one roof. ਤੇ ਇੱਕ ਵਾਰ ਜ਼ਰੂਰ ਸਾਡੇ ਰੈਸਟੋਰੈਂਟ ਵਿੱਚ ਆਓ, ਸਾਨੂੰ ਸੇਵਾ ਦਾ ਮੌਕਾ ਦਿਓ ਤੇ ਪਲੀਜ਼ ਸਾਨੂੰ ਰਿਵਿਊਜ਼ ਦੇ ਕੇ ਜਾਓ ਕਿ ਤੁਹਾਡਾ ਸਾਡਾ ਟੇਸਟ ਤੇ ਸਾਡੀ ਐਂਬੀਐਂਸ ਤੁਹਾਨੂੰ ਕਿੱਦਾਂ ਦੀ ਲੱਗੀ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਖਾਲਸਾ, ਕੀ ਕਹਿਣਾ ਚਾਹੋਗੇ, ਅੱਜ ਢੀਂਗਰਾ ਪਰਿਵਾਰ ਤੇ ਕਪੂਰ ਪਰਿਵਾਰ ਨੇ ਸਾਂਝੇ ਤੌਰ ਤੇ ਹੋਟਲ ਖੋਲ੍ਹਿਆ ਜੀ, ਕੀ ਕਹਿਣਾ ਚਾਹੋਗੇ?
ਦੇਖੋ, ਨਾਭਾ ਸ਼ਹਿਰ ਜਿਹੜਾ ਜੀ ਬਹੁਤ ਵਧੀਆ ਸ਼ਹਿਰ ਆ। ਬੜੇ ਦਰਿਆਦਿਲ ਲੋਕ ਨਾਭਾ ਸ਼ਹਿਰ ਦੇ ਵਿੱਚ ਵਸਦੇ ਨੇ ਔਰ ਰਿਆਸਤੀ ਸ਼ਹਿਰ ਆ। ਇਹਦੇ ਵਿੱਚ ਨਾਭਾ ਨਿਵਾਸੀਆਂ ਵਾਸਤੇ ਇੱਕ ਬਹੁਤ ਵੱਡੀ ਖੁਸ਼ਖਬਰੀ ਦੀ ਗੱਲ ਹੈ ਕਿ ਸਪਿਲਸ ਦਾ ਬੀਨਸ, ਇਹ ਨਵੀਂ ਫਰੈਂਚਾਈਜ਼ ਜਿਹੜੀ ਹੈ ਜੀ, ਬਿਲਕੁਲ ਪਿਓਰ ਵੈਜ, ਉਹਦੀ ਲੋਕੇਸ਼ਨ ਜਿਹੜੀ ਹੈ ਬਿਲਕੁਲ ਸ਼ਾਹੀ ਸਮਾਧਾਂ ਦੇ ਆਪੋਜ਼ਿਟ ਹੈ। ਉਹ ਅੱਜ ਉਹਦਾ ਉਦਘਾਟਨ ਕੀਤਾ ਤੇ ਮੇਰੇ ਵੱਲੋਂ ਕਪੂਰ ਫੈਮਿਲੀ ਨੂੰ, ਢਿੰਗਰਾ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਦੋਨੇ ਭਰਾ ਰਲ ਕੇ ਇਹਦਾ ਰੈਸਟੋਰੈਂਟ ਦਾ ਕੰਮ ਦੇਖ ਰਹੇ ਆ ਔਰ ਬਹੁਤ ਹੀ ਸ਼ਾਨਦਾਰ ਫੂਡ ਹੈ ਜੀ। ਮੈਂ ਅਸੀਂ ਟੇਸਟ ਕੀਤਾ, ਬਹੁਤ ਹੀ ਕਮਾਲ ਦਾ ਖਾਣਾ। ਤੁਸੀਂ ਵੀ ਪਰਿਵਾਰ ਸਮੇਤ ਜ਼ਰੂਰ ਇੱਕ ਵਾਰ ਆ ਕੇ ਜਾਓ, ਤੁਹਾਨੂੰ ਅੱਛਾ ਲੱਗੂਗਾ ਖਾਣਾ ਜੀ। ਔਰ ਅੰਦਰ ਦੀ ਜਿਹੜੀ ਲੋਕੇਸ਼ਨ ਆ, ਬਹੁਤ ਹੀ ਬਾਕਮਾਲ ਆ, ਬਹੁਤ ਅੱਛਾ ਡਿਜ਼ਾਈਨ ਕੀਤਾ ਹੋਇਆ ਜੀ।
ਔਰ ਫਰੈਸ਼ ਖਾਣਾ ਜਿਹੜਾ ਹੈ, ਬਹੁਤ ਅੱਛੇ ਕੁੱਕ ਜਿਹੜੇ ਨੇ ਉਹ ਰੱਖੇ ਗਏ ਨੇ ਤੇ ਬੱਚਿਆਂ ਲਈ ਵੀ ਸਪੈਸ਼ਲ 3D games ਦਾ ਪ੍ਰਬੰਧ ਕੀਤਾ ਗਿਆ ਜੀ ਔਰ ਬੈਠਣ ਦਾ ਬਹੁਤ ਅੱਛੀ ਸੁਵਿਧਾ ਹੈ, ਲੋਕੇਸ਼ਨ ਵੀ ਬਹੁਤ ਅੱਛੀ ਹੈ, ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ ਹੈ। ਖਾਣਾ ਜਿਹੜਾ ਜੀ ਉਹ ਬਾ ਕਮਾਲ ਹੈ, ਇੱਕ ਵਾਰੀ ਖਾਓਗੇ ਤਾਂ ਤੁਸੀਂ ਉਂਗਲੀਆਂ ਚੱਟਦੇ ਰਹਿ ਜਾਓਗੇ। ਸੋ ਮੈਂ ਬੇਨਤੀ ਕਰੂੰਗਾ, ਸਪਿਲਸ ਦਾ ਬੀਨਸ ਇੱਕ ਵਾਰ ਜ਼ਰੂਰ ਤੁਸੀਂ ਨਾਭਾ ਦੀ ਇਹ ਲੋਕੇਸ਼ਨ ਜਿਹੜੀ ਹੈ ਸਰਕਲ ਰੋਡ ਆਪੋਜ਼ਿਟ ਸ਼ਾਹੀ ਸਮਾਧਾਂ, ਇੱਕ ਵਾਰ ਜ਼ਰੂਰ ਪਰਿਵਾਰ ਸਮੇਤ ਦਰਸ਼ਨ ਦਿਓ। ਸੋ ਮੇਰੇ ਵੱਲੋਂ ਤਾਂ ਕਪੂਰ ਫੈਮਿਲੀ ਨੂੰ ਤੇ ਢੀਂਗਰਾ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕ ਹੈ।
ਮੋਹਿਤ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਨਾਭਾ ਵਿਖੇ ਢੀਂਗਰਾ ਤੇ ਕਪੂਰ ਫੈਮਿਲੀ ਨੇ ਹੋਟਲ ਖੋਲ੍ਹਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਨਾਭਾ ਵਿਖੇ ਸ਼ਾਹੀ ਸਮਾਧਾਂ ਦੇ ਸਾਹਮਣੇ ਸਪਿਲ ਦਾ ਬੀਨਸ ਹੋਟਲ ਰੈਸਟੋਰੈਂਟ ਖੋਲ੍ਹਿਆ। ਸਾਡਾ ਭਤੀਜਾ ਅੰਕਿਤ ਢੀਂਗਰਾ ਤੇ ਵਿੰਕਲ ਕਪੂਰ ਜੀ, ਇਹਨਾਂ ਦੋਨਾਂ ਨੇ ਖੋਲ੍ਹਿਆ। ਮੈਂ ਤਾਂ ਸਾਰੇ ਨਾਭਾ ਨਿਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ ਵੀ ਇੱਕ ਵਾਰੀ ਉਰੇ ਜ਼ਰੂਰ ਦਰਸ਼ਨ ਦਿਓ, ਇਹਨਾਂ ਦੀ ਕੁਆਲਿਟੀ ਚੈੱਕ ਕਰੋ। ਹੁਣੇ ਐਮਐਲਏ ਸਾਹਿਬ ਦੇਵ ਮਾਨ ਜੀ ਸਵੇਰੇ ਆਪਣਾ ਉਦਘਾਟਨ ਕਰਕੇ ਗਏ ਨੇ, ਲੰਚ ਕਰਕੇ ਗਏ ਨੇ। ਮੈਂ ਤਾਂ ਇਹੀ ਬੇਨਤੀ ਕਰੂੰ ਵੀ ਲੋਕਾਂ ਨੂੰ ਇੱਕ ਵਾਰੀ ਜ਼ਰੂਰ ਦਰਸ਼ਨ ਦਿਓ।
ਕੀ ਕਹਿਣਾ ਚਾਹੋਗੇ ਕਪੂਰ ਅੰਕਲ ਵੀ ਜਿਹੜਾ ਅੱਜ ਬੱਚਿਆਂ ਨੇ ਹੋਟਲ ਖੋਲ੍ਹਿਆ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ, ਮੈਂ ਨਾਭਾ ਸ਼ਾਹੀ ਸਮਾਧਾਂ ਦੇ ਸਾਹਮਣੇ ਸਪਿਲ ਦਾ ਬੀਨਜ਼ ਰੈਸਟੋਰੈਂਟ ਤੋਂ ਬੋਲ ਰਿਹਾ। ਇਹ ਰੈਸਟੋਰੈਂਟ ਨਾਭੇ ਦੀ ਲੋੜ ਅਨੁਸਾਰ ਬੱਚਿਆਂ ਨੇ ਬੜੇ ਪਿਆਰ ਨਾਲ ਤਿਆਰ ਕਰਵਾਇਆ। ਸਾਰਿਆਂ ਨੂੰ welcome ਕੀਤਾ, ਆ ਕੇ ਟੇਸਟ ਦੇਖੋ। ਮੈਂ ਟੇਸਟ ਕੀਤਾ, ਬਹੁਤ ਹੀ ਪ੍ਰੈਪਰੇਸ਼ਨ ਵਧੀਆ। 23 ਤੋਂ ਇਹ ਪਿੱਛੇ ਚੱਲਦਾ ਆ ਰਿਹਾ। ਇਹ ਹੁਣ ਵੱਡੀ ਬ੍ਰਾਂਚ ਬਣਾਈ ਗਈ ਆ। ਤੁਸੀਂ ਇੱਕ ਵਾਰ ਜ਼ਰੂਰ ਆ ਕੇ ਵੀਡੀਓ ਗੇਮ ਬੱਚਿਆਂ ਲਈ, ਫਨ ਗੇਮ ਜਾਂ ਸਾਰਾ ਖਾਣ ਪੀਣ ਦਾ ਰੈਸਟੋਰੈਂਟ ਵੀ ਹੈ, ਬਰਗਰ ਸਭ ਕੁਝ ਹੈ। ਮਤਲਬ ਤੁਸੀਂ ਆ ਕੇ ਇੱਕ ਵਾਰੀ ਦੇਖੋਗੇ, ਖਾਓਗੇ, ਫਿਰ ਤੁਸੀਂ ਦੱਸੋਗੇ ਵੀ ਹਾਂ, ਨਾਭੇ ਵਿੱਚ ਕੋਈ ਤਰੱਕੀ ਹੋਈ ਹੈ।